ਅੱਜ ਤਰੀਕ ਹੈਗੀ ਹੈ ਜੀ 14 ਮਈ 2025, 14 ਤਰੀਕ ਹੈ, ਪੰਜਵਾਂ ਮਹੀਨਾ ਤੇ 2025। ਤੇ ਦੋਸਤੋ ਨਾ ਆਹ ਕੱਸੀ ਆ ਸਾਡੀ ਜਿਹੜੀ ਮੀਰ 83 ਆ, ਕੋਟਲਾ ਬ੍ਰਾਂਚ ਦੇ ਵਿੱਚੋਂ ਆਉਂਦੀ ਹੈਗੀ, ਕਮਾਲੂ ਪਿੰਡ ਨੂੰ ਲੱਗੀ ਹੈ ਸਿੱਧੀ ਇਹ, ਕਿਉਂਕਿ ਸਾਡੇ ਕਮਾਲੂ ਪਿੰਡ ਟੇਲ ਪੈਂਦੀ ਹੈ। ਕਮਾਲੂ ਪਿੰਡ ਤਲਵੰਡੀ ਸਾਬੋ ਤਹਿਸੀਲ ਤੇ ਜ਼ਿਲ੍ਹਾ ਬਠਿੰਡਾ ਦਾ ਹੈ। ਤੇ ਰਾਸਤੇ ਦੇ ਇਹਦੇ ਵਿੱਚ ਲਾਲਿਆਣਾ ਪਿੰਡ ਪੈਂਦਾ ਹੈ, ਮਾਹੀ ਨੰਗਲ ਪਿੰਡ ਪੈਂਦਾ ਤੇ ਬੰਗੀ ਪਿੰਡ ਪੈਂਦਾ ਹੈ। ਉਹਨਾਂ ਤਿੰਨੇ ਪਿੰਡਾਂ ਨੇ ਸਾਡੀ ਕੱਸੀ ਦਾ, ਹੁਣ ਨਵੀਂ ਬਣੀ ਹੈ ਕੱਸੀ, ਇਹਦਾ ਕੀ ਹਾਲ ਕੀਤਾ ਨਾ, ਉਹ ਸਾਰਾ ਮੈਂ ਅੱਗੇ ਵੀਡੀਓ ਦੇ ਵਿੱਚ ਦਿਖਾਇਆ ਤੁਹਾਨੂੰ, ਧਿਆਨ ਨਾਲ ਦੇਖ ਲਓ। ਅਸੀਂ ਇਹ ਮਹਿਕਮੇ ਨੂੰ ਵੀ ਭੇਜਾਂਗੇ ਤੇ ਇਹ ਵੀਡੀਓ ਮੈਂ ਆਪਣੇ ਆਪ ਦੇ ਚੈਨਲ ਤੇ ਹੀ ਪਾ ਰਿਹਾ ਹੈਗਾ। ਧਿਆਨ ਨਾਲ ਦੇਖੋ ਅਸੀਂ ਕਿੱਦਾਂ ਮਤਲਬ ਕੱਸੀ ਨੂੰ ਸਵਾਰ ਰਹੇ ਹਾਂ ਕਿੱਦਾਂ। ਜਦੋਂ ਤਾਂ ਨਾ ਇਹਨਾਂ ਨੂੰ ਪਾਣੀ ਦੀ ਲੋੜ ਹੁੰਦੀ ਹੈ, ਉਦੋਂ ਤਾਂ ਫਿਰ ਕੱਸੀ ਦੇ ਵਿੱਚ ਐਸ ਲੋਟ ਬੰਨ੍ਹ ਪੈ ਜਾਂਦਾ ਹੈ। ਆਹ ਦੇਖੋ ਕਿਹੜੇ ਲੋਟ ਬੰਨ੍ਹ ਪਾਏ ਆ, ਪੱਥਰ ਸਿੱਟੇ ਆ ਵਿੱਚ, ਸੂਲਾਂ ਸਿੱਟਦੇ ਆ ਵੀ ਕੋਈ ਕੱਢ ਕੇ ਵੀ ਨਾ ਲੈ ਜੇ। ਤੇ ਜਦੋਂ ਫਿਰ ਇਹਨਾਂ ਨੂੰ ਗਰਜ ਨਹੀਂ ਹੁੰਦੀ ਪਾਣੀ ਦੀ, ਲੋੜ ਨਹੀਂ ਹੁੰਦੀ ਪਾਣੀ ਦੀ, ਉਦੋਂ ਵੀ ਮੈਂ ਤੁਹਾਨੂੰ ਦਿਖਾਉਣਾ ਹੈ। ਉਦੋਂ ਨਾ ਫਿਰ ਐਸ ਲੋਟ ਕੱਸੀ ਦੇ ਝਾਰੀ ਦੇ ਵਿੱਚ ਗੱਟੇ ਲਾ ਦਿੰਦੇ ਆ। ਇਹ ਹੈਗੀ ਆ 14,500 ਨੰਬਰ ਝਾਰੀ, ਪਹਿਲੀ ਝਾਰੀ ਹੈ ਕਮਾਲੂ ਪਿੰਡ ਵਾਲੇ ਪਾਸਿਓਂ ਇਹ। ਆਹ ਦੇਖੋ, ਤੇ ਅੱਗੇ ਵੀ ਮੈਂ ਤੁਹਾਨੂੰ ਦਿਖਾਉਣਾ, ਤਾਂ ਕਰਕੇ ਸਾਡੀ ਕੱਸੀ ਟੁੱਟੀ ਹੈ ਜਿਹੜੀ ਹੁਣ ਟੁੱਟੀ ਸੀਗੀ। ਤੇ ਜਿਹੜਾ ਆਹ ਆ ਗਿਆ, ਇਹ ਆ ਗਿਆ ਜਿਹੜੀ ਬੰਗੀ ਵਾਲੀ ਤੇ ਸੜਕ ਕੱਚਾ ਰਾਹ ਆਉਂਦਾ, ਬੰਗੀ ਕੰਨੀਓਂ ਰਾਹ ਆਉਂਦਾ ਜਿਹੜਾ, ਇਸ ਰਾਹ ਵਾਲੀ ਝਾਰੀ ਹੈ। ਇਹ 13,500 ਨੰਬਰ ਝਾਰੀ ਹੈਗੀ। ਆਹ ਪੁਲ ਬਣਿਆ ਜਿਹੜਾ ਉਹ ਜਿੱਥੇ ਰੌਲਾ ਪਿਆ ਸੀਗਾ ਕੱਸੀ ਬਣਨ ਵੇਲੇ। ਤੇ ਆਹ ਦੇਖੋ ਕਿਹੜੇ ਲੋਟ ਬੰਦ ਕਰਿਆ ਪਿਆ। ਇਹਦੇ ਵਿੱਚ ਇੰਨੀਆਂ ਸੂਲਾਂ ਕੱਢੀਆਂ ਅਸੀਂ, ਉਹ ਸਾਡਾ ਬੰਦਾ ਉਤਰੀ ਜਾਂਦਾ ਸੀ, ਮੈਂ ਮਗਰ ਜਾਂਦੇ ਸੀਗੇ ਵੀ ਮੈਂ ਕਿਹਾ ਚੱਲ ਝਾਰੀਆਂ ਵਾਲੇ ਪਾਸਿਓਂ ਦੇਖ ਕੇ ਚੱਲਾਂਗੇ ਕਿਵੇਂ ਕੁਛ ਹੈ। ਆਹ ਦੇਖੋ ਕੀ ਹਾਲ ਹੈ ਗੱਟਿਆਂ ਦਾ, ਕਿਹੜੇ ਲੋਟ ਲਾ ਰੱਖਿਆ ਬੰਨ੍ਹ ਇਹਨਾਂ ਨੇ ਮੂਹਰੇ ਤੇ, ਹਲੇ ਕਹਿੰਦੇ ਸਾਡੇ ਪਾਣੀ ਨਹੀਂ ਆਉਂਦਾ ਪੂਰਾ। ਪਤਾ ਨਹੀਂ ਇਹ ਰੱਜਣਗੇ, ਕਿਹੜੇ ਲੋਟ ਰੱਜਣਗੇ, ਕਿਵੇਂ ਨਹੀਂ ਰੱਜਣਗੇ। ਪਹਿਲਾਂ ਕੱਸੀ ਸੀ ਸਾਡੀ, ਉਦੋਂ ਵੀ ਅਸੀਂ ਹੈਰਾਨ ਸੀ, ਤੰਗ ਸੀਗੇ। ਹੁਣ ਫੇਰ ਅਸੀਂ ਇਹਨਾਂ ਨੇ ਤੰਗ ਕਰ ਰੱਖਿਆ, ਕਿਉਂਕਿ ਲੋੜ ਵੇਲੇ ਬੰਨ੍ਹ ਪਾ ਲੈਂਦੇ ਆ, ਬਿਨਾਂ ਲੋੜ ਤੋਂ ਝਾਰੀਆਂ ਬੰਦ ਕਰ ਦਿੰਦੇ ਆ, ਕੱਸੀਆਂ ਸਾਡੇ ਟੁੱਟੀ ਜਾਂਦੀਆਂ ਫਿਰ। ਆਹ ਦੇਖੋ ਕਿਵੇਂ ਗੱਟੇ, ਆਹ ਜਿਹੜੇ ਗੱਟੇ ਆ, ਆਹ ਭਰ ਭਰ ਕੇ ਲਾਉਂਦੇ ਆ, ਫਿਰ ਗੱਟੇ ਗਾਹਾਂ ਮੋਘਿਆਂ 'ਚ ਲੱਗਦੇ ਆ, ਮੋਘੇ ਬੰਦ ਹੁੰਦੇ ਆ, ਤਾਂ ਫਿਰ ਤਾਂ ਕਰਕੇ ਕੱਸੀ ਟੁੱਟਦੀ ਹੈਗੀ ਮੋਘਿਆਂ ਦੇ ਕੋਲੋਂ। ਫਿਰ ਜਦੋਂ ਮਿੱਟੀ ਲਹਿ ਜਾਂਦੀ ਹੈ, ਕੱਸੀ ਤਰ ਜਾਂਦੀ ਹੈ, ਫਿਰ ਆਹ ਕੰਕਰੀਟ ਵਾਲੀਆਂ ਕੰਧਾਂ ਜਿਹੜੀਆਂ ਬਣੀਆਂ ਇਹ ਡਿੱਗ ਪੈਂਦੀਆਂ ਹੈਗੀਆਂ। ਆਹ ਹੁਣ ਵੀ ਕੱਸੀ ਜਿਹੜੀ ਹੁਣ ਟੁੱਟੀ ਸੀ ਮੋਘਿਆਂ ਕੋਲੇ, ਭੱਪੇ ਨੰਬਰਦਾਰ ਦੇ ਵਾਹਣ ਦੇ ਵਿੱਚ ਐਂ ਟੁੱਟੀ ਸੀਗੀ ਉਹ। ਆਹ ਦੇਖੋ ਕੀ ਹਾਲ ਹੈ ਇਹਨਾਂ ਦਾ। ਤੇ ਊਂ ਜਾ ਕੇ ਹੈਡਾਂ ਤੇ ਜਾ ਜਾ ਕੇ ਵੀਡੀਓ ਪਾਉਣਗੇ ਕਿ ਸਾਡੇ ਕਮਾਲੂ ਪਿੰਡ ਦੇ ਫੱਟਾ ਸਿੱਟ ਦਿੰਦੇ, ਫਲਾਨਾ ਕਰ ਦਿੰਦੇ ਆ। ਦੱਸੋ ਕਮਾਲੂ ਪਿੰਡ ਦੇ ਫਿਰ ਕੀ ਕਰਨ ਵੀ? ਆ ਜੋ ਆ ਗਾਹਾਂ 10,500 ਨੰਬਰ ਝਾਰੀ ਹੈ, ਜਿਹੜੀ ਚੰਦ ਵਾਲੀ ਝਾਰੀ ਵੱਜਦੀ ਹੈ, ਦੇਖੋ ਇਹਦਾ ਹਾਲ ਦੇਖੋ। ਪਤੰਦਰੋ, ਜੇ ਤੁਹਾਨੂੰ ਇੰਨੇ ਹੀ ਜ਼ਿਆਦਾ ਤੰਗ ਹੋ ਤੁਸੀਂ ਤਾਂ ਮਹਿਕਮੇ ਨੂੰ ਕਹਿ ਕੇ ਉਹਦੀਆਂ ਝਾਰੀਆਂ ਬੰਦ ਹੀ ਕਰਾ ਲਓ ਨਾ ਤੁਸੀਂ। ਆਹ ਖਾਲ ਆ ਹੋ ਜਾਂਦਾ 10,500 ਨੰਬਰ ਝਾਰੀ ਦਾ। ਤੁਸੀਂ ਕਹਿ ਦਿਓ ਮਹਿਕਮੇ ਨੂੰ ਸਾਡੀਆਂ ਝਾਰੀਆਂ ਬੰਦ ਕਰ ਦਿਓ ਭਾਈ, ਸਾਨੂੰ ਪਾਣੀ ਦੀ ਲੋੜ ਨਹੀਂ, ਅਸੀਂ ਆਪੇ ਆਪਣਾ ਹੈਡ ਛੋਟਾ ਕਰਾ ਕੇ ਉੱਡਾ ਰਖਾ ਲਾਂਗੇ ਜਿੰਨਾ ਕੁ ਸਾਨੂੰ ਕਮਾਲੂ ਪਿੰਡ ਨੂੰ ਪਾਣੀ ਦੀ ਲੋੜ ਹੈਗੀ। ਪਹਿਲਾਂ ਵੀ ਤੰਗ ਸੀ ਅਸੀਂ, ਹੁਣ ਵੀ ਤੰਗ ਹੈਗੇ।
ਆਹ ਆ ਗਈ ਜੀ 7000 ਨੰਬਰ ਝਾਰੀ। ਆਹ ਲੱਗਿਆ ਪਿਆ ਇਹਦੇ ਮੂਹਰੇ ਵੀ ਬੰਨ੍ਹ, ਦੇਖ ਲਓ। ਆਹ ਨਾ ਇੱਟਾਂ ਰੱਖੀਆਂ, ਇੱਟਾਂ ਦੇ ਨਾਲ ਇਹਨਾਂ ਨੇ ਮਿੱਟੀ ਪਾ ਕੇ ਤੇ ਬੰਨ੍ਹ ਪਾਇਆ ਪਿਆ ਤੇ ਮਿੱਟੀ ਆਹ ਤੁਹਾਨੂੰ ਮੈਂ ਚੱਕੀ ਵੀ ਦਿਖਾ ਦਿੰਦਾ, ਇੱਥੋਂ ਚੱਕੀ ਹੈ ਮਿੱਟੀ। ਆਹ ਪਾਈ ਪਈ ਹੈ ਮਿੱਟੀ ਵਿੱਚ ਇਹਦੇ, ਧਿਆਨ ਨਾਲ ਦੇਖ ਲਓ। ਤੇ ਕੱਸੀ ਦੇ ਵਿੱਚ ਨਾ ਪਾਣੀ ਤੁਹਾਨੂੰ ਮੈਂ ਦੱਸਦਾ, ਆਹ ਦੇਖੋ ਥੋੜ੍ਹਾ ਥੋੜ੍ਹਾ ਪਾਣੀ ਹੈ, ਮਤਲਬ ਬੰਦ ਵੀ ਹੈ ਕੱਸੀ, ਝਾਰਾ ਜਿਹਾ ਆਉਂਦਾ, ਉਹ ਵੀ ਮਾੜਾ ਮੋਟਾ ਥੱਲੇ ਦੀ ਲੀਕ ਹੋ ਕੇ ਆਈ ਜਾਂਦਾ। ਤੇ ਉਹ ਪਈ ਜਾਂਦਾ ਝਾਰੀ ਦੇ ਵਿੱਚ ਪਾਣੀ। ਇੱਥੇ ਦੇਖੋ, ਥੋੜ੍ਹਾ ਥੋੜ੍ਹਾ ਪਾਣੀ ਵੀ ਝਾਰੀ ਦੇ ਵਿੱਚ ਜਾਈ ਜਾਂਦਾ ਤੇ ਹਲੇ ਇਹ ਕਹਿੰਦੇ ਸਾਡੇ ਕੋਲੇ ਪਾਣੀ ਨਹੀਂ ਆਉਂਦਾ, ਝਾਰੀਆਂ ਵਾਲੇ ਕਹਿੰਦੇ। ਇਹ ਸਬੂਤ ਹੈ ਆਹ ਵੀਡੀਓ ਦਾ। ਕਿੰਨਾ ਕੁ ਪਾਣੀ ਹੈ ਕੱਸੀ ਦੇ ਵਿੱਚ? ਥੋੜ੍ਹਾ ਜਿਹਾ ਪਾਣੀ ਹੈ। ਦੇਖੋ, ਆਹ ਸਾਰੀ ਦੇਖੋ, ਤਾਂਹ ਤੋਂ ਲੈ ਕੇ ਤਾਂਹ ਤੱਕ ਖਾਲੀ ਹੈ, ਉਹ ਵੀ ਝਾਰੀ 'ਚ ਪਾਣੀ ਜਾਈ ਜਾਂਦਾ। ਆਹ ਲੱਗਿਆ ਪਿਆ ਬੰਨ੍ਹ ਮੂਹਰੇ। ਇਹ 7000 ਨੰਬਰ ਝਾਰੀ ਹੈ। ਆਹ ਆ ਗਈ ਜੀ 180 ਨੰਬਰ ਝਾਰੀ, ਜਿਹੜੀ ਪੱਟ ਕੇ ਵੀ ਦਰੁਸਤ ਹੋਈ ਵੀ ਹੈ ਝਾਰੀ, ਇਹ ਨੀਵੀਂ ਕੀਤੀ ਵੀ ਹੈ ਝਾਰੀ ਇਹਨਾਂ ਨੇ। ਚਲੋ ਮਹਿਕਮੇ ਨੇ ਕੋਲੇ ਖੜ੍ਹ ਕੇ ਕਰਵਾਈ ਸੀਗੀ। ਤੇ ਆਹ ਪਿਆ ਇਹਦੇ ਮੂਹਰੇ ਗੱਟੇ ਤੇ ਲੱਗੇ, ਆਹ ਰਹਿ ਗਈ ਸਾਹਮਣੇ, ਉਹ ਰਹਿ ਗਏ ਹੈਡ। ਤੇ ਉਹ ਤਾਂ ਸਾਡਾ ਬੰਦਾ ਤੁਰਿਆ ਆਉਂਦਾ ਲੀਲੇ ਕੱਪੜਿਆਂ ਵਾਲਾ ਤਾਂ, ਤੇ ਨਾਲ ਉਹ ਬੈਠਾ ਮਹਿਕਮੇ ਦਾ ਬੰਦਾ। ਮੈਂ ਊਂ ਤਾਂ ਮਹਿਕਮੇ ਨੇ ਬੰਦਾ ਬਿਠਾ ਛੱਡਿਆ ਤੇ ਉਹਦੀ ਹਾਜ਼ਰੀ ਦੇ ਵਿੱਚ ਦੇਖੋ, ਆਹ ਪਿਆ ਗੱਟੇ ਇੱਥੇ। ਦੱਸੋ, ਜਦੋਂ ਤਾਂ ਲੋੜ ਹੈ ਉਹ ਤਾਂ ਮੂਹਰੇ ਲੱਗ ਜਾਂਦੇ ਆ, ਜਦੋਂ ਨਹੀਂ ਲੋੜ ਉਦੋਂ ਫਿਰ ਝਾਰੀ ਵਾਲੇ ਪਾਸੇ ਲੱਗ ਜਾਂਦੇ ਇਹੀ ਗੱਟੇ। 14 ਤਰੀਕ ਅੱਜ, ਪੰਜਵਾਂ ਮਹੀਨਾ 2025 ਹੈ।